ਪਾਤਾ ਪਨੀਰ, ਪਿਆਜ਼, ਪੱਤਾ ਗੋਭੀ, ਨਾਲ ਪਾਤਾ ਅਸੀਂ ਇਹਦੇ 'ਚ ਕਿਚਨ ਕਿੰਗ ਮਸਾਲਾ। ਹੁਣ ਅਸੀਂ ਇਹਦੇ 'ਚ ਪਾਵਾਂਗੇ ਜਿੰਜਰ ਗਾਰਲਿਕ ਪੇਸਟ, ਅਦਰਕ ਲਸਣ ਦਾ ਪੇਸਟ। ਇਹਨਾਂ ਥੋੜ੍ਹਾ ਵਧੀਆ ਫਲੇਵਰ ਆ ਜਾਂਦਾ। ਬਸ ਬਾਕੀ ਅਸੀਂ ਇਹਨੂੰ ਚਟਨੀ 'ਚ ਪਾ ਲਾਂਗੇ ਤੇ ਨਾਲ ਦੇ ਨਾਲ ਪਾਉਣਾ ਅਸੀਂ ਅਜੀਨੋਮੋਟੋ। ਸਾਡਾ ਨਾ ਪੂਰਾ ਕਿਲੋ ਦਾ ਪੈਕਟ ਸੀਗਾ, ਪਤਾ ਨਹੀਂ ਕਿੱਥੇ ਗਿਆ। ਇਹ ਵੀ ਅਸੀਂ ਪਾਵਾਂਗੇ ਇਹਦੇ 'ਚ। ਬਸ ਜ਼ਿਆਦਾ ਨਹੀਂ ਪਾਉਣਾ। ਮਿਕਸ ਕਰਕੇ ਫਿਰ ਚੈੱਕ ਕਰਦੇ ਨਮਕ ਕਿੰਨਾ ਕੁ ਹੈ। ਅਗਰ ਨਮਕ ਠੀਕ ਹੈ ਤੇ ਫਿਰ ਠੀਕ ਹੈ, ਨਹੀਂ ਤਾਂ ਫਿਰ ਹੋਰ ਪਾਉਂਦੇ। ਮਿਕਸ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਆਪਣੀ ਮੋਮੋਸ ਵਾਸਤੇ ਸਟਫਿੰਗ ਜਿਹੜੀ ਹੈ ਉਹ ਤਿਆਰ ਹੋ ਚੁੱਕੀ ਹੈ। ਮੈਦਾ ਜਿਹੜਾ ਮੈਂ ਆਲਰੇਡੀ ਪਹਿਲੇ ਹੀ ਗੁੰਨ ਕੇ ਰੱਖ ਲਿਆ ਸੀ, ਮੈਦਾ ਆਪਣਾ ਰੈਡੀ ਹੈ। ਹੁਣ ਚਲੋ ਅਸੀਂ ਮੋਮੋਸ ਦਾ ਡੋ ਤਿਆਰ ਕਰਦੇ, ਮੋਮੋਸ ਤਿਆਰ ਕਰਦੇ, ਫਿਰ ਫਿਲਿੰਗ ਇਹਦੀ ਰੈਡੀ ਕਰਦੇ ਨਾਲ ਦੇ ਨਾਲ। ਚਲੋ ਤਾਂ ਪਾਣੀ ਗਰਮ ਕਰਨ ਵਾਸਤੇ ਇਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਲੈਣਾ। ਸੁਕਾ ਕੇ
ਤੇ ਆਪਾਂ ਚਟਣੀ।
ਫਿਰ ਚਟਨੀ ਜਿਹੜੀ ਮੈਂ ਆਲਰੇਡੀ ਪਹਿਲੇ ਤਿਆਰ ਕਰ ਲਈ ਹੈ। ਚਟਨੀ ਆਪਣੀ ਬਹੁਤ ਹੀ ਜ਼ਿਆਦਾ ਟੇਸਟੀ ਸਪਾਈਸੀ ਬਣੀ ਹੈ। ਇਹਦੇ 'ਚ ਮੈਂ ਪਾਇਆ ਸੀ ਗਾਰਲਿਕ, ਯਾਨੀ ਕਿ ਲਸਣ ਪਾਇਆ ਸੀ, ਟਮਾਟਰ ਪਾਇਆ ਸੀ, ਧਨੀਆ ਪਾਇਆ ਸੀ ਤੇ ਲਾਲ ਮਿਰਚਾਂ ਪਾਈਆਂ ਸੀ ਖੂਬ ਸਾਰੀਆਂ, ਤੇ ਬੜੀ ਟੇਸਟੀ ਜਿਹੀ ਚਟਨੀ ਬਣੀ ਹੈ। ਚਟਨੀ ਪਹਿਲੇ ਰੈਡੀ ਕਰ ਲਈ ਹੈ। ਪਹਿਲਾਂ ਜਿਹੜਾ ਪੇੜਾ ਹੈ ਉਹਨੂੰ ਵੇਲ ਦਿੱਤਾ ਵਾ। ਤੁਸੀਂ ਇਸ ਤਰੀਕੇ ਦਾ ਕੋਈ ਵੀ ਇੰਨਾ ਕੁ ਇੰਨਾ ਕੁ ਸਾਈਜ਼ ਦਾ ਮੈਂ ਗਲਾਸ ਲੈ ਲਿਆ, ਤੁਸੀਂ ਚਾਹੋ ਤਾਂ ਵੱਡਾ ਵੀ ਲੈ ਸਕਦੇ ਹੋ। ਇੰਨਾ ਲੈ ਕੇ ਪਹਿਲੇ ਇੱਕ ਪੇੜੇ ਨੂੰ ਲੈ ਕੇ ਮੈਦੇ ਨੂੰ ਕੱਢ ਕੇ ਫਿਰ ਐ ਅਸੀਂ ਇਹਦੀਆਂ ਗੋਲ ਗੋਲ ਲੋਈਆਂ ਕੱਢ ਲਾਂਗੇ, ਕਿਉਂਕਿ ਪ੍ਰੋਪਰ ਸ਼ੇਪ 'ਚ ਜੇ ਅਸੀਂ ਵੇਲਣਾ ਚਾਹੀਏ ਨਾ ਤਾਂ ਉਹ ਬਣਦੀਆਂ ਨਹੀਂ ਹੈਗੀਆਂ ਪ੍ਰੋਪਰ 'ਚ। ਤੇ ਇਕੱਠੇ ਇੱਕ ਵਾਰੀ ਪੇੜਾ ਜਿਹੜਾ ਵੇਲਣ ਦੇ ਨਾਲ ਇੰਨਾ ਬੈਨੀਫਿਟ ਹੈ ਕਿ ਦੇਖੋ ਕਿੰਨੇ ਸਾਰੇ ਪੀਸ ਆਪਣੇ ਨਿਕਲ ਗਏ ਨੇ। ਹੁਣ ਜਿਹੜਾ ਆ ਐਕਸਟਰਾ ਵਾਲਾ ਮੈਦਾ ਹੈ ਨਾ, ਇਹਨੂੰ ਅਸੀਂ ਆ ਫਟਾਫਟ ਫਟਾਫਟ ਚੱਕ ਦੇਣਾ ਕਿ ਭਰਾਵਾ ਤੇਰਾ ਹਾਲੇ ਕੋਈ ਕੰਮ ਨਹੀਂ ਹੈਗਾ, ਤੂੰ ਜਾ ਇੱਥੋਂ, ਤੈਨੂੰ ਦੂਜੇ ਵੇਰੇ 'ਚ ਲੈ ਕੇ ਆਵਾਂਗੇ। ਹੁਣ ਅਸੀਂ ਚੱਕੀ ਇੱਕ ਆ ਲੋਈ ਤੇ ਦਿਖਾਉਂਦੇ ਹਾਂ ਤੁਹਾਨੂੰ ਡਿਜ਼ਾਈਨ। ਐਕਚੁਅਲ 'ਚ ਮੇਰੇ ਹਸਬੈਂਡ ਕਹਿੰਦੇ ਕਿ ਛੋਟੇ ਬਣਾਉਣੇ, ਜ਼ਿਆਦਾ ਵੱਡੇ ਨਹੀਂ ਬਣਾਉਣੇ, ਨਹੀਂ ਤੇ ਮੈਂ ਤਾਂ ਵੱਡੇ ਬਣਾਉਣੇ ਸੀਗੇ, ਤਾਂ ਕਰਕੇ ਅਸੀਂ ਛੋਟੇ ਬਣਾਉਣੇ ਇਹ ਵਾਲੇ। ਪਹਿਲੇ ਇੱਥੋਂ ਇਹਨੂੰ ਇਸ ਤਰ੍ਹਾਂ ਕਰਨਾ ਸਾਈਡ 'ਤੇ, ਤੇ ਫਿਰ ਇਹਨੂੰ ਇੰਝ
ਅਰੇ ਯਾਰ, ਥੱਲੇ ਰੱਖੋ ਨਾ, ਜ਼ਿਆਦਾ ਉਹ ਫੋਕਸ ਨਹੀਂ ਹੁੰਦੇ ਇਹਦੇ ਨਾਲ।
ਇੰਝ ਲੋਈ ਚੱਕੀ, ਇਹਦੇ 'ਚ ਪਾਇਆ ਅਸੀਂ ਥੋੜ੍ਹਾ ਜਿਹਾ ਮਟੀਰੀਅਲ। ਐਕਚੁਅਲ 'ਚ ਬਾਜ਼ਾਰ ਦੇ ਨਾਲੋਂ ਥੋੜ੍ਹਾ ਜ਼ਿਆਦਾ ਹੀ ਪਾਉਣਾ ਹੈ, ਕਿਉਂਕਿ ਅਸੀਂ ਕਿਹੜਾ ਬਾਜ਼ਾਰ ਵਾਲੇ ਵਾਂਗੂ ਬਣਾਉਂਦੇ ਆ, ਤਾਂ ਮੈਦਾ ਹੀ ਮੈਦਾ ਪਾ ਦਿੰਦੇ ਆ। ਜਿਹੜਾ ਲਾਸਟ ਵਾਲਾ ਵਾ, ਇਹਨੂੰ ਅਸੀਂ ਇੱਥੋਂ ਚਿਪਕਾ ਦੇਣਾ। ਉਸ ਤੋਂ ਬਾਅਦ ਇਹਨੂੰ ਫੜਨਾ ਅਤੇ ਇਹਨੂੰ ਐ, ਇਹਨੂੰ ਇੰਝ, ਇਹਨੂੰ ਇੰਝ, ਇਹਨੂੰ ਇੰਝ, ਅਤੇ ਇਹ ਦੇਖੋ ਆਪਣੀ ਐਨ ਬਿਲਕੁਲ ਬਾਜ਼ਾਰ ਵਾਲੀ ਜਿਹੜੀ ਸ਼ੇਪ ਆ ਗਈ ਹੈ। ਪਿੱਛੋਂ ਪਤਾ ਨਹੀਂ ਕੀ ਸ਼ੇਪ ਬਣ ਗਈ ਇਹਦੀ, ਕਿਉਂਕਿ ਮੈਂ ਮਟੀਰੀਅਲ ਥੋੜ੍ਹਾ ਜ਼ਿਆਦਾ ਪਾਤਾ ਇਹਨਾਂ 'ਚ। ਆ ਜਾਓ ਬਈ ਤੀਸਰੇ 'ਤੇ। ਅਤੇ ਇੰਝ ਜਿਹੜੇ ਐਕਸਪਰਟ ਨੇ ਉਹ ਤਾਂ ਬਈ ਇੱਕ ਸੈਕਿੰਡ 'ਚ ਪਤਾ ਨਹੀਂ ਕਿੰਨੇ ਮੋਮੋਸ ਕੱਢ ਲੈਂਦੇ ਨੇ। ਤਾਂ ਅਸੀਂ ਹਾਲੇ ਕੋਸ਼ਿਸ਼ ਕਰਨ ਦੇ ਹਾਂ। ਇਹ ਆਪਣੀ ਸ਼ੇਪ ਬਣ ਗਈ ਹੈ। ਪਾਣੀ ਜਿਹੜਾ ਮੈਂ ਆਲਰੇਡੀ ਥੱਲੇ ਬੋਇਲ ਕਰਨ ਲਈ ਪਹਿਲੇ ਰੱਖ ਦਿੱਤਾ ਸੀਗਾ। ਕੰਮ ਜਿਹੜਾ ਥੋੜ੍ਹਾ ਜਲਦੀ ਹੋ ਜਾਏਗਾ, ਨਹੀਂ ਤਾਂ ਜੇ ਬਾਅਦ 'ਚੋਂ ਪਾਣੀ ਉਬਾਲਣ ਧਰੋ ਨਾ, ਤਾਂ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ। ਮੋਮੋਸ ਜਿਹੜੇ ਥੋੜ੍ਹੇ ਥੋੜ੍ਹੇ ਦੂਰ ਰੱਖਣੇ ਆ, ਉਹਦਾ ਰੀਜ਼ਨ ਇਹ ਹੈ ਕਿਉਂਕਿ ਇਹ ਨਾ ਥੋੜ੍ਹੇ ਫੁੱਲਦੇ ਨੇ। ਫੁੱਲ ਅਗਰ ਇਹ ਫੁੱਲ ਗਏ, ਇਕੱਠੇ ਚਿਪਕ ਗਏ, ਤਾਂ ਫਿਰ ਇਹ ਆਪਸ ਵਿੱਚ ਚਿਪਕ ਕੇ ਫਟ ਜਾਣੇ ਆ। ਤਾਂ ਅਸੀਂ ਇਹਨੂੰ ਮਸ਼ੀਨ ਦੇ ਵਿੱਚ ਥੋੜ੍ਹਾ ਗੈਪ 'ਚ ਰੱਖੀਦਾ। ਇੱਕ ਮਸ਼ੀਨ ਜਿਹੜੀ ਆਪਣੀ ਭਰ ਗਈ ਆਲਮੋਸਟ। ਇੰਨਾ ਹੀ ਸਪੇਸ ਰੱਖਣਾ, ਨਹੀਂ ਤਾਂ ਆਪਸ ਵਿੱਚ ਚਿਪਕ ਜਾਣਗੇ। ਹੁਣ ਇਹਦੇ ਉੱਪਰ ਦੂਸਰੀ ਰੱਖ ਦਿਓ। ਮੋਮੋਜ਼ ਆਪਣੇ ਬਣ ਕੇ ਰੈਡੀ ਹੋਏ ਕਿ ਨਹੀਂ, ਚਲੋ ਚੈੱਕ ਕਰਦੇ ਹਾਂ। ਪਹਿਲਾਂ ਚੈੱਕ ਕਰਾਂਗੇ ਥੱਲੇ, ਇੱਕ ਦੋ ਮਿੰਟ ਹਲੇ ਹੋਰ ਲੱਗਣਾ, ਫਿਰ ਆਪਾਂ ਚੈੱਕ ਕਰਦੇ ਹਾਂ ਉੱਪਰਲੇ। ਹੂੰ ਆ ਥੋੜ੍ਹੇ ਜਿਹੇ ਆਪਾਂ ਸੰਘਣੇ ਕਰ ਦਿੱਤੇ ਆ ਨਾ, ਇਹਨਾਂ ਨੂੰ ਲੱਗਣੇ ਹਲੇ ਪੰਜ ਕੁ ਮਿੰਟ ਹੋਰ।
ਆਪਣੇ।
ਤੇ ਆਹ ਜਿਹੜੇ ਥੱਲੇ ਟਰੇ ਖਾਲੀ ਕਰਾਂਗੇ, ਉਸ ਤੋਂ ਬਾਅਦ ਆਹ ਆਪਾਂ ਇੱਕ ਟਿੱਕੀ ਜਿਹੀ ਬਣਾਈ ਹੈ ਅਲੱਗ ਸਾਈਜ਼ ਦੀ। ਹੂੰ ਗਰਮ ਚਮਚਾ ਪਤਾ ਨਹੀਂ ਕਿੱਥੇ ਆ। ਸ਼ੇਵ ਨਹੀਂ ਕੀਤੀ ਇਹਦੀ ਫਿਰ।
ਚਲੋ।
ਮੈਂ ਨਾਲ ਸਾਹਮਣੇ ਬਟਰ ਆਇਓ ਲੈ ਜਾਣਾ। ਇਹ ਹੈ ਆਪਣੇ ਪਨੀਰ ਮੋਮੋਸ ਸਵਾਦਿਸ਼ਟ। ਇਹਨੂੰ ਡਿਪ ਕਰਾਂਗੇ ਅਸੀਂ ਮਿਰਚਾਂ ਵਾਲੀ ਚਟਨੀ 'ਚ। ਹੂੰ ਔਸਮ, ਬਹੁਤ ਸਵਾਦ ਹੈ।